ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਫੁਲਕਾਰੀ ਵਾਲਾ ਸੂਟ ਲੈ ਕੇ ਆਏ ਹਾਂ। ਬਹੁਤ ਹੀ ਸਿੰਪਲ ਸੋਬਰ ਜਿਹਾ ਸੂਟ ਹੈ ਜੀ ਜਿਹੜਾ ਆਪਾਂ ਲੈ ਕੇ ਆਏ ਹਾਂ। ਫੁਲਕਾਰੀ ਦਾ ਡਿਜ਼ਾਈਨ ਕੀਤਾ ਸੂਟ ਤੇ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਵੀ ਬਹੁਤ ਘੱਟ ਆ, ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਇਹ ਆਪਣੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਜਿਹੜਾ ਰੈਡੀ ਕੀਤਾ ਜੀ ਸੂਟ। ਇਹ ਆ ਗਿਆ ਘੇਰਾ, ਆ ਗਿਆ ਘੇਰੇ ਦੇ ਉੱਪਰ ਵਰਕ ਕੀਤਾ, ਬਹੁਤ ਹੀ ਸੋਹਣਾ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਸਾਫ ਸੁਥਰਾ ਜਿਹਾ ਕੰਮ ਕੀਤਾ ਹੋਇਆ, ਨੀਟ ਐਂਡ ਕਲੀਨ। ਇਹ ਉੱਪਰ ਨੂੰ ਜਿਹੜੇ ਫਲਾਵਰ ਬਣ ਰਹੇ ਨੇ। ਸਾਰੀ ਸ਼ਰਟ ਦੇ ਵਿੱਚ ਹੈ ਜਿਹੜੀ ਡਬਲ ਕਲਰ ਦੇ ਨਾਲ ਐਵੇਂ ਦੀ ਬੂਟੀ ਬਣਾਈ ਹੋਈ ਆ ਫੁਲਕਾਰੀ ਦੀ ਹੀ। ਇਹਦੇ ਆਪਾਂ ਨੇ ਬਾਹਾਂ ਤੇ ਵੀ ਵਰਕ ਕੀਤਾ ਜੀ ਤੇ ਪੌਂਚਿਆਂ ਤੇ ਵੀ ਵਰਕ ਕੀਤਾ। ਇਹ ਵਾਲਾ ਵਰਕ ਜਿਹੜਾ ਇਹਦਾ ਆ ਗਿਆ ਜੀ, ਪੌਂਚਿਆਂ ਦਾ ਵਰਕ ਆ ਗਿਆ, ਪੌਂਚਿਆਂ ਤੇ ਵੀ ਵਰਕ ਕੀਤਾ ਹੋਇਆ ਹੈਗਾ। ਇਹ ਵਾਲਾ ਵਰਕ ਜਿਹੜਾ ਆ ਗਿਆ ਜੀ, ਇਹ ਬਾਹਾਂ ਦੇ ਉੱਪਰ ਕੀਤਾ ਹੋਇਆ ਹੈਗਾ, ਇਹ ਬਾਹਾਂ ਤੇ ਵਰਕ ਕੀਤਾ ਹੋਇਆ ਹੈਗਾ। ਇਹ ਵਾਲਾ ਜਿਹੜਾ ਸੂਟ ਆਪਾਂ ਨੇ ਰੈਡੀ ਕੀਤਾ ਜੀ, ਸਿਰਫ 1200 ਰੁਪਏ ਦੇ ਵਿੱਚ ਰੈਡੀ ਕੀਤਾ ਹੋਇਆ, with stuff and with work ਜਿਹੜਾ ਆਪਾਂ ਨੇ ਇਹ ਵਾਲਾ ਸੂਟ ਆ ਰੈਡੀ ਕੀਤਾ ਹੋਇਆ। ਇਹ ਆਪਣੇ ਕੋਲੇ ਰੈਡੀ ਪਿਆ ਹੈਗਾ। ਅਗਰ ਕੋਈ ਕਸਟਮਰ ਬਾਏ ਕਰਨਾ ਚਾਹੁੰਦਾ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਤੁਸੀਂ ਸੈਂਡ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ 9854462231 ਵਾਲੇ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ। ਅਗਰ ਕੋਈ ਕਸਟਮਰ ਆਪਣਾ ਸਟੱਫ ਦੇ ਕੇ ਵਰਕ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣਾ ਸਟੱਫ ਦੇ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਸਟੱਫ ਸਾਡੇ ਕੋਲੋਂ ਬਾਏ ਕਰਕੇ ਹੀ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਬਾਏ ਕਰਕੇ ਵੀ ਵਰਕ ਕਰਵਾ ਸਕਦੇ ਹੋ। ਜਿਹੜਾ ਇਹਦੇ ਵੀਰੇ ਵਰਕ ਦਾ ਪ੍ਰਾਈਸ ਆ, ਓਨਲੀ ਇਹਦਾ ਵਰਕ ਦਾ ਪ੍ਰਾਈਸ ਹੈਗਾ ਸਿਰਫ 800 ਰੁਪਿਆ। ਅਗਰ ਕਿਸੇ ਕਸਟਮਰ ਨੇ ਕਰਵਾਉਣਾ ਹੋਇਆ ਤਾਂ ਤੁਸੀਂ ਆਪਣਾ ਸਟੱਫ ਭੇਜ ਕੇ ਮੇਰੇ ਐਡਰੈਸ ਤੇ ਜਿਹੜਾ ਇਹ ਵਾਲਾ ਵਰਕ ਕਰਵਾ ਸਕਦੇ ਹੋ। ਇਹਦੇ ਬਾਹਾਂ ਤੇ ਵੀ ਵਰਕ ਆ ਜੀ, ਪੌਂਚਿਆਂ ਤੇ ਵੀ ਵਰਕ ਆ, ਸ਼ਰਟ ਦੇ ਘੇਰੇ ਤੇ ਵੀ ਵਰਕ ਆ, ਫੁਲਕਾਰੀ ਦਾ ਵਰਕ ਆ। ਬਹੁਤ ਹੀ ਸਿੰਪਲ ਸੋਬਰ ਜਿਹਾ ਸੂਟ ਹੈ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।